ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰੋਜ਼ਪੁਰ ਦੇ ਲੋਕੋ, ਤੁਹਾਨੂੰ ਪਤਾ ਕਿ ਮੈਂ ਫਿਰੋਜ਼ਪੁਰ ਲੋਕ ਸਭਾ ਤੋਂ ਆਜ਼ਾਦ ਐਮਪੀ ਦੀ ਚੋਣ ਲੜ ਰਿਹਾ ਤੇ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਮੈਂ ਕੋਈ ਜਿੱਤਣ ਵਾਸਤੇ ਨਹੀਂ, ਕੋਈ ਹਾਰਨ ਵਾਸਤੇ ਨਹੀਂ। ਜੇ ਘਰੇ ਬੈਠੇ ਰਵਾਂਗੇ, ਹੁਣ ਇਸ ਟਾਈਮ ਮੈਂ ਲੋਕ ਸਭਾ ਫਿਰੋਜ਼ਪੁਰ ਤੋਂ ਜਿਹੜਾ ਕਹਿ ਲਓ ਆਜ਼ਾਦ ਲੜ ਰਿਹਾ ਤੇ ਇੱਥੋਂ ਕਈ ਆਜ਼ਾਦ, ਕਈ ਪਾਰਟੀਆਂ ਨੇ ਉੱਠਣਾ, ਜਿੱਤਣਾ ਤਾਂ ਕਿਸੇ ਇੱਕ ਨੇ ਆ, ਪਰ ਉਹਨਾਂ ਨੇ ਤੁਹਾਡੇ ਬੱਚਿਆਂ ਨੂੰ ਨਹੀਂ ਗੱਲਾਂ ਦੱਸਣੀਆਂ। ਔਰ ਪਿੰਡਾਂ ਦੇ ਵਿੱਚ ਮੈਂ ਜਾ ਰਿਹਾ, ਕਈ ਪਿੰਡਾਂ ਚੋਂ ਹੰਗਾਰਾ ਵਧੀਆ ਮਿਲ ਰਿਹਾ, ਕਈ ਪਿੰਡਾਂ ਦੇ ਵਿੱਚ ਇਕੱਠ ਨਹੀਂ ਹੋ ਰਿਹਾ। ਉਹਦਾ ਕਾਰਨ ਕੀ ਆ ਕਿ ਭਾਈ ਲੋਕ ਹੁਣ ਕੰਮ ਧੰਦੇ ਲੱਗੇ ਆ। ਜਿਹੜਾ ਇਹ ਕਹਿ ਲਓ ਇਸ ਟਾਈਮ ਲਗਭਗ 1:30 ਵੱਜਿਆ ਹੋਇਆ ਤੇ ਅਸੀਂ ਆਖਿਆ ਭਾਈ ਹੁਣ ਛਾਵੇਂ ਬਹਿ ਕੇ ਆਰਾਮ ਕਰ ਲਈਏ। ਇਹ ਜਿਹੜੀਆਂ ਗੱਲਾਂ ਤੁਹਾਨੂੰ ਕਿਸੇ ਨੇ ਨਹੀਂ ਦੱਸਣੀਆਂ ਕਿ ਜਿਹੜੇ ਤੁਹਾਡੇ ਬੱਚੇ ਆ, ਉਹਨਾਂ ਨੂੰ ਸਿੱਖਿਆ ਚਾਹੀਦੀ ਆ, ਉਹਨਾਂ ਨੂੰ ਸਿਹਤ ਚਾਹੀਦੀ ਆ, ਉਹਨਾਂ ਨੂੰ ਰੁਜ਼ਗਾਰ ਚਾਹੀਦਾ। ਹੁਣ ਇਹ ਬਰਸਾਤੀ ਡੱਡੂ ਆ, ਬਰਸਾਤੀ ਡੱਡੂ ਜਿਹੜੇ ਤੁਹਾਡੇ ਘਰਾਂ 'ਚ ਆ ਰਹੇ ਆ, ਤੁਹਾਡੇ ਪਿੰਡਾਂ 'ਚ ਆ ਰਹੇ ਆ। ਇਹ 5 ਸਾਲ ਤੋਂ ਬਰਸਾਤ ਹੁੰਦੀ ਆ। ਇਹ ਜਿਹੜੀ ਬਰਸਾਤ 2019 'ਚ ਹੋਈ ਸੀ, ਉਦੋਂ ਕਈ ਡੱਡੂ ਤੇ ਕਈ ਕੱਛੂ ਕੁੰਮੇ ਤੁਰੇ ਆਏ ਤੁਹਾਡੇ ਕੋਲ, ਪਰ ਆਪਾਂ ਕੱਛੂ ਕੁੰਮਿਆਂ ਨੂੰ ਨਹੀਂ ਪੁੱਛਦੇ, ਕੱਛੂ ਕੁੰਮਿਆਂ ਦਾ ਤਾਂ ਪਤੀਲੀਆਂ 'ਚ ਸਵਾਦ ਹੀ ਲੈਂਦੇ ਆ। ਪਰ ਜਿਹੜੇ ਇਹ ਡੱਡੂ ਆ, ਨਾਂ ਦੇ ਡੱਡੂ ਆ, ਇਹ ਤਗੜੇ ਆ, ਟਪੂਸੀ ਮਾਰ ਕੇ ਕਦੇ ਕਿਸੇ ਪਾਰਟੀ ਤੇ ਬਹਿ ਗਏ, ਕਦੇ ਕਿਸੇ ਤੇ। ਤੇ ਇਹ ਬਰਸਾਤੀ ਡੱਡੂ ਹੁਣ 2024 ਦੇ ਵਿੱਚ ਤੁਹਾਡੇ ਪਿੰਡਾਂ 'ਚ ਫਿਰ ਤੋਂ ਆਉਣ ਲੱਗ ਗਏ ਆ। ਇਹਨਾਂ ਬਰਸਾਤੀ ਡੱਡੂਆਂ ਨੂੰ ਕਹਿ ਦਿਓ ਕਿ ਅੱਜ 70-75 ਸਾਲ ਹੋ ਗਏ ਆ ਦੇਸ਼ ਆਜ਼ਾਦ ਹੋਇਆਂ ਨੂੰ, ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਤਾਂ ਤੁਸੀਂ ਦੇਣਾ ਕੀ ਸੀ, ਸਾਡੇ ਨੌਜਵਾਨਾਂ ਨੂੰ ਨਸ਼ਿਆਂ 'ਚ ਤਬਾਹ ਕਰਤਾ। ਨੰਬਰ 1 ਤੇ ਇਹ ਬਰਸਾਤੀ ਡੱਡੂਆਂ ਨੂੰ ਦੱਸ ਦਿਓ। ਦੂਜਾ, ਬਰਸਾਤੀ ਡੱਡੂਆਂ ਨੂੰ ਇਹ ਕਹਿ ਦਿਓ ਕਿ ਜਿਹੜੇ ਸਾਡੇ ਨੌਜਵਾਨ ਬੇਰੁਜ਼ਗਾਰ ਆ, ਦੋ ਡੰਗ ਦੀ ਰੋਟੀ ਪਿੱਛੇ ਪਹਿਲਾਂ ਤਾਂ ਇੱਥੇ ਜਾਂਦੇ ਸੀ, ਆ ਹੁਣ ਸੱਤ ਸਮੁੰਦਰੋਂ ਪਾਰ ਜਾ ਰਹੇ ਆ। ਇਹਨਾਂ ਬਰਸਾਤੀ ਡੱਡੂਆਂ ਨੂੰ ਦੱਸ ਦਿਓ ਕਿ 5 ਸਾਲਾਂ ਵਿੱਚ ਆਉਣ ਵਾਲੇ ਡੱਡੂਓ, ਤੁਹਾਨੂੰ ਦੱਸ ਦਈਏ ਕਿ ਸਾਡੇ ਬੱਚੇ ਸੱਤ ਸਮੁੰਦਰੋਂ ਪਾਰ ਬੈਠੇ ਆ। ਜੇਕਰ ਤੁਹਾਡੇ ਉਧਰ ਬੱਚੇ ਚੰਗੀ ਰੋਟੀ ਖਾ ਰਹੇ ਆ, ਬਹੁਤ ਸਾਰੇ ਆ ਵਿਚਾਰੇ ਉਧਰ ਜਿਹੜੇ ਵਿਚਾਰਿਆਂ ਨੂੰ ਕੰਮ ਧੰਦੇ ਨਹੀਂ ਮਿਲੇ ਤੇ ਉਹ ਔਖੇ ਆ, ਉਹਨਾਂ ਨੂੰ ਔਖੇ ਕਰਨ ਵਾਲੇ ਇਹ ਬਰਸਾਤੀ ਡੱਡੂ ਆ। ਤੇ ਇਹਨਾਂ ਬਰਸਾਤੀ ਡੱਡੂਆਂ ਤੋਂ ਬਚ ਜਾਓ, ਇਹ ਬਰਸਾਤੀ ਡੱਡੂ ਤੁਹਾਡਾ ਕੁਛ ਨਹੀਂ ਸਵਾਰਨਗੇ। ਇਹਨਾਂ ਬਰਸਾਤੀ ਡੱਡੂਆਂ ਨੂੰ ਕਹਿ ਦਿਓ ਕਿ ਜਿਹੜੇ ਸਾਡੇ ਨੌਜਵਾਨ ਬਚਦੇ ਆ, ਉਹਨਾਂ ਨੂੰ ਇਹ ਲਾਠੀ ਚਾਰਜ ਕਰਦੇ ਆ। ਸਭ ਤੋਂ ਵੱਡਾ ਡੱਡੂ ਆ ਜਿਹੜਾ ਡੱਡੂਆਂ ਦਾ ਸਰਦਾਰ, ਪੀਲਾ ਸਰਦਾਰ ਭਗਵੰਤ ਮਾਨ ਡੱਡੂ। ਇਹ ਮੈਂ ਮਾਫੀ ਚਾਹੁੰਦਾ ਕਿ ਮੈਂ ਮੁੱਖ ਮੰਤਰੀ ਨੂੰ ਡੱਡੂ ਸ਼ਬਦ ਵਰਤ ਰਿਹਾ, ਪਰ ਇਹਨਾਂ ਤੋਂ ਹੀ ਸਿੱਖੇ ਅਸੀਂ ਕਿ ਕਿਵੇਂ ਸਵਾਲ ਜਵਾਬ ਕਰਨਾ। ਇਹਨਾਂ ਦੀਆਂ ਰੋਡ ਸ਼ੋਅ ਹੋਇਆ ਕੱਲ੍ਹ ਪਰਸੋਂ, ਇਹਨਾਂ ਨੇ ਜਿਹੜਾ ਕਹਿ ਲਓ ਨੌਜਵਾਨ ਚਕਵਾ ਤੇ, ਕਟਵਾ ਤੇ, ਪੱਗਾਂ ਲੁਹਾਤੀਆਂ, ਉਹਨਾਂ ਦੀਆਂ ਗੱਲਾਂ ਤੱਕ ਨਹੀਂ ਸੁਣੀਆਂ। ਬਰਸਾਤੀ ਡੱਡੂ ਕਹਿਣ ਆਉਂਦੇ ਆ, ਸੁਣਦੇ ਨਹੀਂ। ਇਹਨਾਂ ਬਰਸਾਤੀ ਡੱਡੂਆਂ ਨੂੰ ਸੁਣਾ ਦਿਓ ਕਿ ਸਾਡੇ ਨੌਜਵਾਨ ਖਤਮ ਹੋ ਗਏ ਆ। ਜੇਕਰ ਆਉਣ ਵਾਲੀ ਪਨੀਰੀ ਖਤਮ ਆ ਤੇ ਫਿਰ ਪੰਜਾਬ ਕਿਵੇਂ ਬਚੂਗਾ? ਇਹਨਾਂ ਬਰਸਾਤੀ ਡੱਡੂਆਂ ਨੂੰ ਕਹਿ ਦਿਓ। ਔਰ ਜਿਹੜੇ ਵੀ ਤੁਹਾਡੇ ਕੋਲ ਆਉਂਦੇ ਆ ਕਿ ਸਾਡੇ ਫੁੱਲ ਦੀ ਮਹਿਕ ਲੈ ਕੇ ਵੇਖੋ, ਉਹਨੂੰ ਕਹਿ ਤੁਹਾਡਾ ਫੁੱਲ ਦੋ ਵਾਰੀ ਫੁੱਲ ਤੁਹਾਡਾ ਆ ਚੁੱਕਿਆ, 10 ਸਾਲ ਹੋ ਗਏ ਤੁਹਾਡੇ ਫੁੱਲ ਨੂੰ ਹੁੰਦਿਆਂ ਸੰਦਿਆਂ, ਇਹ ਕਮਲ ਦੇ ਫੁੱਲ ਵਿੱਚੋਂ ਸਾਨੂੰ ਮਹਿਕ ਨਹੀਂ ਆਈ। ਜੇਕਰ ਮਹਿਕ ਲਈ ਆ ਤਾਂ ਹੋਰਾਂ ਜਿਹੜੇ ਤੁਹਾਡੇ ਪਾਰਟੀਆਂ ਦੇ ਵਰਕਰਾਂ ਨੇ ਲਈ ਆ, ਸਾਨੂੰ ਇਹ ਜਿਹੜੇ ਕਮਲ ਦੇ ਫੁੱਲ ਚੋਂ ਮਹਿਕ ਨਹੀਂ ਆਈ। ਕਹਿ ਦਿਓ ਇਹਨਾਂ ਬਰਸਾਤੀ ਡੱਡੂਆਂ ਨੂੰ ਕਿ ਸਾਡੇ ਬੱਚਿਆਂ ਨੂੰ ਸਿਹਤ, ਸਿੱਖਿਆ, ਰੁਜ਼ਗਾਰ ਦਿਓ। ਨਾਲ ਬਰਸਾਤੀ ਡੱਡੂਆਂ ਨੂੰ ਇਹ ਕਹਿ ਦਿਓ, ਤੇ ਬਰਸਾਤੀ ਡੱਡੂਆਂ ਨੂੰ ਸਿਰੇ ਚੜ੍ਹਾਉਣ ਵਾਲਿਓ ਲੋਕੋ, ਮੈਂ ਤੁਹਾਨੂੰ ਵੀ ਕਹਿ ਰਿਹਾ ਕਿ ਅੱਜ ਮੈਂ ਪਿੰਡ ਪਿੰਡਾਂ ਦੇ ਵਿੱਚ ਜਾ ਰਿਹਾ ਤੇ ਲੋਕਾਂ ਨੂੰ ਗੱਲਾਂ ਦੱਸ ਰਿਹਾ ਕਿ ਭਾਈ ਮੈਂ ਤੁਹਾਡੇ ਕੋਲੋਂ ਵੋਟ ਨਹੀਂ ਮੰਗਣੀ, ਨਾ ਹੀ ਮੈਂ ਵੋਟ ਮੰਗਣੀ ਚਾਹੁੰਦਾ, ਕਿਉਂਕਿ ਮੈਨੂੰ ਸ਼ਰਮ ਆਉਂਦੀ ਏ ਕਹਿੰਦਿਆਂ ਕਿ ਭਾਈ ਵੋਟ ਪਾ ਦਿਓ। ਕਿਹੜੇ ਮੂੰਹ ਨਾਲ ਕਵਾਂ? ਕਿਉਂਕਿ ਬਰਸਾਤੂ ਡੱਡੂਆਂ ਨੇ ਵਾਰੀ ਕੁ ਪਿੱਛੋਂ ਆ ਆ ਕੇ ਤੁਹਾਡਾ ਜਿਹੜਾ ਦਿਲ ਉਹ ਇੰਨਾ ਕੁ ਫਿੱਕਾ ਕਰਤਾ, ਤੁਹਾਡਾ ਦਿਮਾਗ ਤੇ ਦਿਲ ਇੰਨਾ ਕੁ ਚਲਾ ਦਿੱਤਾ ਪਾਰਟੀਆਂ ਤੋਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਕੋਈ ਚੰਗਾ ਬੰਦਾ ਇਹ ਕਹਿ ਦੇ ਕਿ ਮੈਂ ਇਲੈਕਸ਼ਨ ਲੜਨਾ, ਉਹਦੇ ਤੇ ਵੀ ਡਲੇ ਸਿੱਟਣ ਨੂੰ ਦਿਲ ਕਰ ਪੈਂਦਾ। ਤੇ ਫਿਰ ਮੈਂ ਭਾਈ ਕਿਹੜੇ ਮੂੰਹ ਨਾਲ ਕਹਿ ਦਾਂ ਕਿ ਵੋਟ ਪਾ ਦਿਓ ਜੀ? ਹਾਂ, ਮੈਂ ਇਹ ਕਹਿਣਾ ਕਿ ਮੇਰੇ ਵਿਚਾਰ ਸੁਣ ਲਓ। ਮੈਂ ਇੱਥੇ ਵੀ ਲਿਖਿਆ ਕਿ ਵੋਟ ਮੰਗਾਂ, ਇੱਥੇ ਖੜ੍ਹ ਜਾ, ਕੋਈ ਗੱਲ ਨਹੀਂ, ਵੋਟ ਮੰਗਾਂ ਤਾਂ ਛਿੱਤਰ ਮਾਰਿਓ, ਪਰ ਮੇਰੇ ਵਿਚਾਰ ਜ਼ਰੂਰ ਸੁਣ ਲਓ। ਔਰ ਇਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਬਰਸਾਤੀ ਡੱਡੂਆਂ ਦੇ ਜਿਹੜੇ ਤੁਹਾਨੂੰ ਆ ਬਰਸਾਤੀ ਡੱਡੂਆਂ ਨੇ ਘੇਰੇ ਪਾਏ ਆ, ਉਹਨਾਂ ਘੇਰਿਆਂ ਦੇ ਨਾਂ ਦੱਸਣੇ ਆ। ਪਹਿਲੀ ਗੱਲ ਇਹ ਦੱਸਣੀ ਆ ਕਿ ਅੱਜ 70-75 ਸਾਲ ਹੋ ਗਏ ਆ ਦੇਸ਼ ਆਜ਼ਾਦ ਹੋਏ ਨੂੰ, ਤੇ ਬਰਸਾਤੀ ਡੱਡੂਆਂ ਨੂੰ ਇਹ ਕਹਿਣਾ ਕਿ ਬਰਸਾਤੀ ਡੱਡੂਓ, ਅੱਜ ਬਿਨਾਂ ਇਲਾਜ ਤੋਂ ਹੌਸਪੀਟਲਾਂ ਦੇ ਵਿੱਚ ਮੌਤਾਂ ਹੋ ਰਹੀਆਂ, ਉਹਦੇ ਜ਼ਿੰਮੇਦਾਰ ਕੌਣ ਆ? ਉਹ ਕਹਿਣਗੇ, ਨਾ ਜੀ ਨਾ, ਅਸੀਂ ਤਾਂ 5 ਲੱਖ ਵਾਲੇ ਕਾਰਡ ਬਣਾਤੇ ਆ। ਪਰ ਜਦੋਂ ਅਸੀਂ ਹੌਸਪੀਟਲਾਂ 'ਚ ਜਾਂਦੇ ਆ, ਉਹ ਕਹਿ ਦਿੰਦੇ ਆ ਸਿਰ ਦਾ ਆਪਰੇਸ਼ਨ ਨਹੀਂ ਹੋਣਾ, ਪਿੱਤੇ ਦਾ ਆਪਰੇਸ਼ਨ ਨਹੀਂ ਹੋਣਾ। ਕੀ ਗੱਲ, ਜਿਹਦਾ 5 ਲੱਖ ਵਾਲਾ ਕਾਰਡ ਬਣਿਆ, ਪਿੱਤਾ ਉਹ ਕਿਸੇ ਗਵਾਂਢੀ ਦਾ ਪਾ ਕੇ ਲਿਆਇਆ? ਉਹ ਕੋਈ ਸਿਰ ਦਾ ਆਪਰੇਸ਼ਨ ਕਿਤੋਂ ਹੋਰ ਕਰਾਊਗਾ ਜਾ ਕੇ? ਜੇਕਰ ਕਾਰਡ ਬਣਿਆ 5 ਲੱਖ ਦਾ, ਉਹਦੇ ਵਿੱਚੋਂ ਇਲਾਜ ਦੇ ਵਿੱਚ ਕਟੌਤੀਆਂ ਕਿਉਂ ਹੋ ਰਹੀਆਂ? ਜੇ ਉਂਗਲ ਤੋਂ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੇ ਵਾਲ ਤੱਕ ਉਹਦਾ ਇਲਾਜ 5 ਲੱਖ ਵਾਲੇ ਕਾਰਡ ਤੋਂ ਹੋਣਾ ਚਾਹੀਦਾ। ਗਰੀਬ ਬੰਦੇ ਨੂੰ ਉਹਦਾ ਸਹਾਰਾ ਹੁੰਦਾ, ਚਾਹੇ ਉਹ ਐਸਸੀ ਹੋਵੇ, ਬੀਸੀ ਹੋਵੇ, ਜਨਰਲ ਹੋਵੇ। ਬਰਸਾਤੀ ਡੱਡੂਆਂ ਨੂੰ ਇਹ ਕਹਿ ਦਿਓ।
ਨਾਲ ਇਹ ਕਹੋ, ਉਹ ਕਹਿਣਗੇ ਕਿ ਅਸੀਂ ਤਾਂ ਆਹ ਕਰਤਾ, ਉਹ ਕਰਤਾ, ਪਰ ਬਰਸਾਤੀ ਡੱਡੂਆਂ ਨੂੰ ਇਹ ਕਹੋ, ਜੇਕਰ ਸਰਕਾਰੀ ਹਸਪੀਟਲ ਚੰਗੇ ਆ ਤਾਂ ਫਿਰ ਜਿਹੜੇ ਸਰਕਾਰੀ ਡਾਕਟਰ ਉਹ ਆਪਦੇ ਪਰਿਵਾਰਾਂ ਦਾ ਇਲਾਜ ਪ੍ਰਾਈਵੇਟ ਹਸਪੀਟਲਾਂ ਚੋਂ ਕਿਉਂ ਕਰਵਾਉਂਦੇ ਆ? ਜੇਕਰ ਸਰਕਾਰੀ ਹਸਪੀਟਲ ਚੰਗੇ ਆ, ਤਗੜੇ ਤਗੜੇ ਮੰਤਰੀ ਤਗੜੇ ਤਗੜੇ ਸ਼ਹਿਰਾਂ ਦੇ ਪ੍ਰਾਈਵੇਟ ਹਸਪੀਟਲਾਂ ਚੋਂ ਕਿਉਂ ਇਲਾਜ ਕਰਾਉਂਦੇ ਆ? ਕਹੋ ਇਹਨਾਂ ਬਰਸਾਤੀ ਡੱਡੂਆਂ ਨੂੰ। ਕਿਉਂ ਲੋਕ ਅੱਜ ਫੇਸਬੁੱਕ, ਯੂਟਿਊਬ ਤੇ ਵੀਡੀਓ ਪਾ ਪਾ ਕੇ ਇਹ ਕਹਿੰਦੇ ਆ ਕਿ ਭਾਈ ਸਾਡੇ ਕੋਲ ਇਲਾਜ ਕਰਾਉਣ ਨੂੰ ਪੈਸੇ ਹੈ ਨਹੀਂ, ਸਾਡੇ ਛਿੰਦੇ ਦਾ ਭਾਪਾ ਬਿਮਾਰ ਪਿਆ, ਸਾਡਾ ਕਰਤਾਰ ਕੌਰ ਦਾ ਭਾਪਾ ਬਿਮਾਰ ਪਿਆ, ਆ ਸਾਡੀ ਧੀ ਬਿਮਾਰ ਪਈ ਆ, ਇਲਾਜ ਨੂੰ ਪੈਸੇ ਹੈ ਨਹੀਂਗੇ, ਕਿੱਧਰ ਨੂੰ ਜਾਈਏ, ਕੀ ਕਰੀਏ? ਉਦੋਂ ਤੁਹਾਨੂੰ ਸਰਕਾਰਾਂ ਕਿਉਂ ਯਾਦ ਆਉਂਦੀਆਂ? ਬਰਸਾਤੀ ਡੱਡੂ 5 ਸਾਲਾਂ ਬਾਅਦ ਤੁਹਾਡੇ ਕੋਲ ਆਉਂਦੇ ਆ ਤੇ ਬਰਸਾਤੂ ਡੱਡੂਆਂ ਦਾ ਜਿਹੜਾ ਕਹਿ ਲਓ ਘੁੱਗਾ ਘੈਂ ਕਰਨ ਵਾਸਤੇ ਤੁਹਾਡੇ ਕੋਲ 2 ਮਿੰਟ ਹੁੰਦੇ ਆ। ਇੰਨੀਆਂ ਐਡੀਆਂ ਐਡੀਆਂ ਲੰਮੀਆਂ ਲਾਈਨਾਂ 'ਚ ਖੜ੍ਹ ਕੇ ਵੋਟ ਪਾਉਂਦੇ ਆ, ਪਰ ਤੁਹਾਨੂੰ ਅੱਜ ਤੱਕ ਉਹ ਲੰਮੀਆਂ ਲਾਈਨਾਂ ਦਾ ਲੱਗਿਆਂ 'ਚ ਫਾਇਦਾ ਨਹੀਂ ਮਿਲਿਆ। ਕਿਹੜੀ ਗੱਲੋਂ? ਕੀ ਫਾਇਦਾ ਮਿਲੂਗਾ? ਕੀ ਫ੍ਰੀ ਬਿਜਲੀਆਂ, ਆਟਾ, ਰਾਸ਼ਨ, ਦਾਲ ਤੇ ਆਪਾਂ ਫਿਰਦੇ ਰਹਿ ਜਾਂਗੇ? ਨਹੀਂ, ਸਾਡੇ ਬੱਚਿਆਂ ਨੂੰ 40,000 ਦੀ ਨੌਕਰੀ ਚਾਹੀਦੀ ਆ, 4000 ਰੁਪਈਆ ਬਿਜਲੀ ਬਿੱਲ ਭਰ ਦੇਣਗੇ, ਕੋਈ ਭਰ ਨਹੀਂ ਸਕਦਾ ਜਿਹਦੇ ਕੋਲ। 6000 ਰੁਪਈਏ ਦਾ ਆਟਾ, ਰਾਸ਼ਨ, ਦਾਲ ਲੈ ਲੈਣਗੇ, ਵਿੱਚੋਂ 10,000 ਰੁਪਈਆ ਉਹਦੇ ਬੱਚਿਆਂ ਦਾ ਖਰਚਾ ਕੱਢ ਦੇਣਗੇ, 20 ਲੱਖ ਰੁਪਈਏ ਦਾ ਲੋਨ ਚੱਕ ਲੈਣਗੇ, 15,000 ਕਿਸ਼ਤ ਭਰੀ ਜਾਣਗੇ ਸਾਰੀ ਜ਼ਿੰਦਗੀ ਤੇ 20 ਲੱਖ ਦੀ ਕੋਠੀ ਪੈ ਜਾਂਦੀ ਆ। ਆਪਾਂ ਕੋਠਿਆਂ ਨੂੰ ਰੋਂਦੇ ਫਿਰਦੇ ਆ। ਕਹੋ ਇਹਨਾਂ ਬਰਸਾਤੀ ਡੱਡੂਆਂ ਨੂੰ। ਇਹਨਾਂ ਬਰਸਾਤੀ ਡੱਡੂਆਂ ਦੇ ਖਿਲਾਫ ਮੇਰੀ ਜੰਗ ਜਾਰੀ ਆ 2017 ਤੋਂ। 2022 ਤੋਂ ਮੈਂ ਐਮਐਲਏ ਦੀ ਚੋਣ ਲੜੀ ਆ ਜਲਾਲਾਬਾਦ ਤੋਂ। ਅੱਜ 2024 ਤੋਂ ਫਿਰੋਜ਼ਪੁਰ ਤੋਂ ਐਮਪੀ ਦੀ ਚੋਣ ਆਜ਼ਾਦ ਲੜ ਰਿਹਾ। ਮੈਨੂੰ ਪਤਾ ਕਿ ਜਿਹੜਾ ਮੇਰਾ ਸਾਥ ਆ ਉਹ ਘੱਟ ਲੋਕ ਦਿੰਦੇ ਆ, ਮਜ਼ਾਕ ਜ਼ਿਆਦੇ ਕਰਦੇ ਆ। ਕੁਝ ਲੋਕਾਂ ਨੂੰ ਮੈਂ ਇਹ ਕਿਹਾ ਕਿ ਭਾਈ ਮੈਂ ਗਰੀਬ ਘਰੋਂ ਸੰਬੰਧਿਤ ਹਾਂ, ਮੇਰੀ ਮਦਦ ਕਰੋ, ਮੇਰੀ ਪੋਸਟਰਾਂ ਦੀ ਮਦਦ ਕਰੋ, ਕਿਉਂਕਿ ਮੇਰੀ ਜਿਹੜੀ ਲੜਾਈ ਆ ਉਹ ਹਜ਼ਾਰਾਂ ਕਿੱਲਿਆਂ ਦੇ ਮਾਲਕ ਨਾਲ ਆ। ਤੇ ਕੁਝ ਮੈਨੂੰ ਪੱਤਰਕਾਰਾਂ ਵੱਲੋਂ ਇਹ ਕਿਹਾ ਗਿਆ ਕਿ ਲੋਕ ਤਾਂ ਕਹਿੰਦੇ ਆ ਪੈਸੇ ਇਕੱਠੇ ਕਰਦਾ। ਮੈਂ ਕਿਹਾ ਜੇ ਪੈਸੇ ਇਕੱਠੇ ਕਰਨੇ ਹੁੰਦੇ ਤਾਂ ਪਾਰਟੀਆਂ ਆਵਾਜ਼ਾਂ ਮਾਰਦੀਆਂ ਕਿ ਆਜੋ ਆਜੋ, ਕਿਉਂਕਿ ਨਸਲ ਦੇ ਕੁੱਤਿਆਂ ਦੀ ਜਿਹੜੀ ਥੋੜ੍ਹੀ ਜਿਹੀ ਬੋਲੀ ਜ਼ਿਆਦੇ ਹੁੰਦੀ ਆ ਤੇ ਉਹਨਾਂ ਨੂੰ ਤਾਂ ਭੌਂਕਣ ਵਾਲੇ ਬੰਦੇ ਚਾਹੀਦੇ ਹੁੰਦੇ ਆ। ਤੇ ਮੈਂ ਇਹ ਯਾਦ ਰੱਖੋ ਗੱਲ ਕਿ ਭਾਈ ਗੱਲ ਪੈਸਿਆਂ ਦੀ ਨਹੀਂ ਗੀ, ਗੱਲ ਦੇਸ਼ ਦੀ ਆ, ਗੱਲ ਪੰਜਾਬ ਦੀ ਆ, ਪੰਜਾਬ ਦੇ ਲੋਕਾਂ ਦੀ ਆ। ਪੈਸਾ ਕਿਹਨੇ ਨਾਲ ਲੈ ਕੇ ਜਾਣਾ? ਨਾ ਤਾਂ ਪੈਸਾ ਅੱਜ ਨਾਲ ਜਾਵੇ, ਨਾ ਕੱਲ੍ਹ ਜਾਵੇ। ਪਰਮਾਤਮਾ ਜ਼ਿੰਦਗਾਨੀ ਬਖਸ਼ੇ, ਸੱਚੇ ਪਾਤਸ਼ਾਹ। ਮੇਰਾ ਸੁਪਨਾ ਕਿ ਹਸਪੀਟਲ ਦੇ ਵਿੱਚ ਕਿਸੇ ਦੀ ਜਾਤ ਧਰਮ ਨਾ ਪੁੱਛਿਆ ਜਾਵੇ। ਮੇਰਾ ਸੁਪਨਾ ਕਿ ਸਕੂਲਾਂ ਦੇ ਵਿੱਚ ਜਾਤ ਧਰਮ ਨਾ ਪੁੱਛਿਆ ਜਾਵੇ ਤੇ ਉੱਥੇ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨ। ਪਰ ਅਫਸੋਸ ਦੀ ਗੱਲ ਇਹ ਆ ਕਿ ਸਰਕਾਰੀ ਟੀਚਰਾਂ ਦੇ ਬੱਚੇ ਹੀ ਪ੍ਰਾਈਵੇਟ ਸਕੂਲਾਂ 'ਚ ਪੜ੍ਹੀ ਜਾਂਦੇ ਆ, ਉਹਨਾਂ ਦੇ ਬੱਚੇ ਵੀ, ਸਰਕਾਰੀ ਟੀਚਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ। ਅਸੀਂ ਕੀ ਉਮੀਦ ਰੱਖੀਏ ਆਪਦੇ ਬੱਚਿਆਂ ਤੋਂ? ਆਪਾਂ ਆਪਦੇ ਬੱਚਿਆਂ ਨੂੰ ਕੁੱਟਣ ਡਹਿ ਪੈਂਦੇ ਆ ਜਦੋਂ ਕੋਈ ਮਾਸਟਰ ਕਹਿੰਦਾ ਤੁਹਾਡਾ ਬੱਚਾ ਪੜ੍ਹਦਾ ਨਹੀਂ। ਉਹਦੇ ਵਿੱਚ ਗਲਤੀ ਕਿਹਦੀ ਹੈ, ਦੱਸੋ? ਅੱਜ ਅਪ੍ਰੈਲ ਸ਼ੁਰੂ ਹੋ ਗਈ, ਮਈ ਸ਼ੁਰੂ ਹੋ ਗਈ, ਅੱਜ 1 ਮਈ, ਅੱਜ 1 ਮਈ ਹੈ ਨਾ, ਅੱਜ 1 ਮਈ ਆ, ਅੱਜ ਮਈ ਸ਼ੁਰੂ ਹੋ ਚੁੱਕੀ ਆ। ਕੀ ਅੱਜ ਸਿੱਖਿਆ ਮੰਤਰੀ ਪੰਜਾਬ ਦਾ ਕਾਨੂੰਨ ਬਣਾਊਗਾ ਕਿ ਜਿਹੜੇ ਸਰਕਾਰੀ ਨੌਕਰੀਆਂ ਲੱਗੇ ਆ, ਉਹ ਆਪਦੇ ਬੱਚਿਆਂ ਦੀਆਂ ਸਰਕਾਰੀ ਸਕੂਲਾਂ 'ਚ ਐਡਮਿਸ਼ਨਾਂ ਕਰਾਓ? ਆ ਜਿਹੜੀ ਗੱਡੀ ਆ, ਮੈਂ ਉਹਦੇ ਵੀ ਦੱਸਿਆ ਸੀ, ਕਹਿੰਦੇ ਸਾਗਰ ਦੀ ਵਹੁਟੀ, ਗਾਂਹ ਜਾ ਵੀਰਾ, ਆਖੇ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਆ, ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਤੇ ਇੰਡੀਕਾ ਕਿਸੇ ਕੋਲ ਖੜੀ ਸੀ, ਉਹ ਕਹਿੰਦਾ ਭਗਤਾ, ਸਾਗਰ ਦੀ ਬਹੂ ਨੇ ਇੰਡੀਕਾ ਬਹੁਤ ਚਲਾ ਲਈ ਆ, ਹੁਣ ਆ ਕੇ ਇੰਡੀਕਾ ਤੂੰ ਚਲਾ। ਮੈਂ ਕਿਹਾ ਠੀਕ ਆ ਜੀ। ਆਹ ਦੋ ਗੱਡੀਆਂ ਨਾਲ ਮੈਂ ਸੱਜਣਾਂ ਨੂੰ ਬੇਨਤੀ ਕਰਦਾ, ਪਟਿਆਲੇ ਤੋਂ ਮੈਨੂੰ ਫੋਨ ਆਏ ਸੀ, ਬਹੁਤ ਸਾਰੇ ਲੋਕਾਂ ਨੇ ਮੇਰੇ ਫੋਨ ਚੱਕਣੇ ਬੰਦ ਕਰਤੇ। ਪਹਿਲਾਂ ਕਹਿੰਦੇ ਕਾਰਾਂ ਲੈ ਜਾ, ਕਾਰਾਂ ਦੀ ਜ਼ਰੂਰਤ ਆ, ਕੋਈ ਸੱਜਣ ਤੇਲ ਵਾਲੇ ਹੋਣ ਉਹ ਵੀ ਜ਼ਰੂਰਤ ਪੂਰੀ ਕਰਨ। ਆ ਉੱਤੇ ਜਿਹੜੀਆਂ ਕਹਿ ਲਓ ਬਾਲਟੀਆਂ ਲਵਾਤੀਆਂ, ਅਸੀਂ ਆਪਦੀ ਬੋਲੀ 'ਚ ਇਹੀ ਕਹਿੰਦੇ ਆ। ਹੁਣ ਮੈਂ ਬੱਲੂਆਣੇ ਹਲਕੇ ਨੂੰ ਬੇਨਤੀ ਕਰਦਾ ਕਿ ਕੱਲ ਮੈਂ ਬੱਲੂਆਣੇ ਪਿੰਡ, ਜਿਹੜਾ ਪੰਘਾਲਾ ਪਿੰਡ ਸੀ, ਹੋਰ ਕਈ ਪਿੰਡਾਂ ਦੇ ਵਿੱਚ ਮੈਂ ਕਿਹਾ ਕਿ ਭਾਈ ਬੱਲੂਆਣੇ ਪਿੰਡ ਵਾਲਿਓ, ਮੈਂ ਵੋਟ ਨਹੀਂ ਮੰਗਦਾ, ਮੇਰੀਆਂ ਗੱਲਾਂ ਸੁਣ ਲਓ ਜੇ, ਬਰਸਾਤੀ ਡੱਡੂਆਂ ਦੀ ਜਾਣਕਾਰੀ ਦੇਣੀ ਆ। ਔਰ ਜਿਹੜਾ ਜਲਾਲਾਬਾਦ ਹਲਕਾ, ਉਹਨਾਂ ਨੂੰ ਬੇਨਤੀ ਆ, ਮਲੋਟ ਹਲਕੇ ਵਾਲਿਓ, ਬੜੇ ਮੰਤਰੀ ਆਉਣਗੇ ਤੇ ਬੜੇ ਆਏ ਆ ਤੁਹਾਡੇ ਕੋਲ, ਪਰ ਜਿਹੜੀ ਗੱਲਾਂ ਤੁਹਾਨੂੰ Vishavdeep Fazilka ਨੇ ਦੱਸਣੀਆਂ, ਉਹ ਨਾ ਤੁਹਾਨੂੰ ਕਿਸੇ ਨੇ ਦੱਸੀਆਂ ਔਰ ਨਾ ਹੀ ਤੁਹਾਨੂੰ ਦੱਸਣਗੇ। ਔਰ ਮੁਕਤਸਰ ਵਾਲੇ, ਮੁਕਤਸਰ ਹਲਕੇ ਵਾਲਿਆਂ ਨੂੰ ਬੇਨਤੀ ਆ, ਨਾਲ ਹੀ ਜਿਹੜੇ ਗੁਰੂ ਹਰਸਹਾਏ ਵਾਲੇ ਹਲਕਿਆਂ ਨੂੰ ਬੇਨਤੀ ਆ, ਔਰ ਜਿਹੜੇ ਕਈ ਹਲਕੇ ਆ ਗਏ ਆ ਫਿਰੋਜ਼ਪੁਰ ਹਲਕੇ ਦੇ ਵਿੱਚ, ਜਿਹੜੇ ਕਹਿੰਦੇ ਫਿਰੋਜ਼ਪੁਰ ਦੇ ਵਿੱਚ ਦੋ ਹਲਕੇ, ਇਹਨਾਂ ਨੂੰ ਬੇਨਤੀ ਆ, ਫਾਜ਼ਿਲਕਾ ਹਲਕੇ ਨੂੰ ਬੇਨਤੀ ਆ, ਅਬੋਹਰ ਹਲਕੇ ਨੂੰ ਬੇਨਤੀ ਆ, ਭਾਈ ਇੱਕ ਵਾਰ ਗੱਲਾਂ ਸੁਣ ਲਓ ਜੇ, ਵੋਟ ਮੈਂ ਨਹੀਂ ਮੰਗਦਾ, ਵੋਟ ਤੁਸੀਂ ਆਪਣੇ ਆਪ ਪਾਓਗੇ। ਯਾਦ ਰੱਖੋ, ਕਿਉਂਕਿ ਮੈਨੂੰ ਮੇਰੇ ਤੇ ਨਹੀਂ ਯਕੀਨ, ਮੈਨੂੰ ਉਹਨਾਂ ਵਿਚਾਰਾਂ ਤੇ ਯਕੀਨ ਆ ਜਿਹੜੇ ਵਿਚਾਰ ਨਹੀਂ ਇਹ ਤੁਹਾਡੇ ਘਰ ਘਰ ਦੀ ਕਹਾਣੀ ਹੈ, ਤੁਹਾਡੇ ਘਰ ਘਰ ਦੇ ਵਿੱਚ ਬੀਤਣ ਵਾਲੀਆਂ ਆਪਣੇ ਘਰ ਘਰ ਦੇ ਵਿੱਚ ਗੱਲਾਂ। ਜਦੋਂ ਇਹ ਗੱਲਾਂ ਤੁਹਾਡੇ ਸਾਹਮਣੇ ਰੱਖੀਆਂ, ਤੁਹਾਡਾ ਆਪਣੇ ਆਪ ਜਿਹੜਾ ਚੋਣ ਨਿਸ਼ਾਨ ਮੈਨੂੰ ਦਿੱਤਾ ਹੋਇਆ, ਤੁਹਾਡਾ ਜਿਹੜਾ ਅੰਗੂਠਾ ਉਹਦੇ ਤੇ ਜਾ ਵੜਨਾ। ਯਾਦ ਰੱਖ ਲਓ, ਅਖੇ ਲੱਖਾਂ ਇੱਥੇ ਆਏ ਸਿਕੰਦਰ, ਵੇ ਸਿਕੰਦਰਾ ਤੂੰ ਵੀ ਰੁੜ੍ਹ ਜਾਣਾ। ਬੜੀਆਂ ਪਾਰਟੀਆਂ ਆਈਆਂ ਔਰ ਉਹਨਾਂ ਨੇ ਤੁਹਾਡੀ ਕਦੇ ਬਾਂਹ ਨਹੀਂ ਫੜੀ। ਮੈਂ ਨਹੀਂ ਆਂਹਦਾ ਮੈਂ ਤੁਹਾਨੂੰ ਆਹ ਕਰ ਦੂੰ ਤੇ ਇਹ ਕਰ ਦੂੰ, ਪਰ ਮੈਂ ਕੁਝ ਬਦਲਣਾ ਚਾਹੁੰਦਾ, ਮੇਰਾ ਸਾਥ ਦਿਓ। ਮੈਨੂੰ ਇਹ ਆ ਕਿ ਸਿਹਤ, ਸਿੱਖਿਆ, ਰੁਜ਼ਗਾਰ ਫ੍ਰੀ ਹੋਣਾ ਚਾਹੀਦਾ, ਚਾਹੇ ਉਹ ਐਸਸੀ, ਬੀਸੀ, ਜਨਰਲ ਕੋਈ ਹੋਵੇ। ਨਾਲ ਮੈਂ ਇਹ ਕਰਨਾ ਚਾਹੁੰਦਾ ਕਿ ਜਿਹੜਾ ਮੱਛੀ ਪਾਲਣ ਆ ਉਹ ਸਰਕਾਰੀ ਹੋਵੇ, ਪਿੰਡ ਪਿੰਡ ਦੇ ਵਿੱਚ ਪੰਚਾਇਤੀ ਜ਼ਮੀਨਾਂ 'ਚ ਖੁੱਲ੍ਹੇ, ਤਾਂ ਕਿ ਉਹ ਮੱਛੀ ਪਾਲਣ ਸਰਕਾਰੀ ਹੋਇਆ ਤਾਂ ਉੱਥੋਂ ਦੇ 300-300 ਨੌਜਵਾਨਾਂ ਨੂੰ ਨੌਕਰੀ ਮਿਲ ਜੂਗੀ। ਮੈਂ ਕਹਿੰਦਾ ਡੇਅਰੀ ਫਾਰਮ ਸਰਕਾਰੀ ਹੋਵੇ, ਤੇ ਔਰ ਜੇਕਰ ਡੇਅਰੀ ਫਾਰਮ ਸਰਕਾਰੀ ਹੋਇਆ ਤੇ ਉਹਦੇ ਵਿੱਚ ਜਿਹੜੇ ਵਿਚਾਰੇ ਨਹੀਂ ਪੜ੍ਹੇ ਲਿਖੇ ਉਹਨਾਂ ਨੂੰ ਨੌਕਰੀ ਮਿਲ ਜੂਗੀ। ਜਿਹੜੇ ਨਹੀਂ ਪੜ੍ਹੇ ਲਿਖੇ, ਪੱਠੇ ਪਾਉਣ ਤੇ ਕੋਈ LLB ਨਹੀਂ ਚਾਹੀਦੀ ਹੁੰਦੀ, ਪੱਠੇ ਵੱਢਣ ਤੇ ਕੋਈ BA ਦਾ ਸਰਟੀਫਿਕੇਟ ਨਹੀਂ ਚਾਹੀਦਾ ਹੁੰਦਾ। ਇਹ ਮੇਰੀ ਬੇਨਤੀ ਆ, ਇਹ ਮੇਰੇ ਵਿਚਾਰ ਆ। ਬਾਕੀ ਮੈਂ ਨੰਬਰ ਦੇ ਰਿਹਾ ਆਪਦਾ 9501587965। ਬਰਸਾਤੀ ਡੱਡੂਆਂ ਬਾਰੇ ਜਾਣਕਾਰੀ ਦੇਣੀ ਆ। ਆਪਦੇ ਪਿੰਡਾਂ ਦੇ ਵਿੱਚ ਇਕੱਠ ਕਰ ਲਓ, ਵੋਟ ਨਹੀਂ ਮੰਗਦਾ, ਵੋਟ ਮੰਗਾਂ ਤਾਂ ਛਿੱਤਰ ਲਾਹ ਲਿਓ। ਯਾਦ ਰੱਖੋ, ਸਿਰਫ ਮੇਰੇ ਵਿਚਾਰ ਵਿਸਾਰਿਓ ਇੱਕ ਵਾਰੀ ਸੁਣ ਕੇ। ਇਹ ਗੱਲਾਂ ਤੁਹਾਨੂੰ ਨਾ ਕਿਸੇ ਨੇ ਦੱਸੀਆਂ ਔਰ ਨਾ ਹੀ ਦੱਸਣਗੇ। ਜਿੰਨੇ ਵੀ ਮੰਤਰੀ ਹੋਏ ਆ, ਇਹਨਾਂ ਨੇ ਭਾਈ ਆਪਦੇ ਜਿਹੜੇ ਘਰ ਆ ਉਹ ਭਰ ਲਏ ਆ, ਢਿੱਡ ਛੱਡ ਲਏ ਆ, ਪਰ ਤੁਹਾਡੇ ਪੱਲੇ ਕੱਖ ਨਹੀਂ ਪਾਇਆ। ਮੈਂ ਇਹ ਨਹੀਂ ਕਹਿੰਦਾ ਵੀ ਤੁਹਾਨੂੰ ਹੀਰੇ ਦੇਣ, ਮੈਂ ਇਹ ਕਹਿੰਦਾ ਵੀ ਤੁਹਾਡੇ ਬੱਚਿਆਂ ਨੂੰ ਸਿਹਤ, ਸਿੱਖਿਆ, ਰੁਜ਼ਗਾਰ ਦੇਣ। ਜਦੋਂ ਹੌਸਪੀਟਲਾਂ ਵਿੱਚ ਜਾਂਦੇ ਆ, ਉੱਥੇ ਗਰੀਬ ਬੰਦੇ ਦੀ ਸੁਣਵਾਈ ਨਹੀਂ ਹੁੰਦੀ, ਚਾਹੇ ਉਹ ਕਿਸੇ ਜਾਤੀ, ਚਾਹੇ ਕਿਸੇ ਧਰਮ ਦਾ ਹੋਵੇ। ਇਹ ਹੁਣ ਬਾਕੀ ਤੁਹਾਡੀ ਮਰਜ਼ੀ ਆ। ਜਲਾਲਾਬਾਦ ਹਲਕੇ ਵਾਲਿਓ, ਯਾਦ ਰੱਖੋ ਕਿ ਪਿੰਡ ਪਿੰਡ ਦੇ ਵਿੱਚ ਮੈਂ ਆਉਣਾ ਚਾਹੁੰਦਾ, ਜਾ ਵੀ ਰਿਹਾ, ਪਰ ਜੇਕਰ ਸੱਜਣ ਉੱਥੇ ਥੋੜ੍ਹਾ ਥੋੜ੍ਹਾ ਇਕੱਠ ਕਰਕੇ ਮੇਰੀਆਂ ਗੱਲਾਂ ਸੁਣ ਲੈਣ, ਗੱਲਾਂ ਤੁਹਾਡੇ ਕੰਮ ਦੀਆਂ। ਮੁਕਤਸਰ ਹਲਕੇ ਵਾਲਿਓ, ਮਲੋਟ ਹਲਕੇ ਵਾਲਿਓ, ਅਬੋਹਰ ਹਲਕੇ ਵਾਲਿਓ, ਬੱਲੂਆਣੇ ਹਲਕੇ ਵਾਲਿਓ, ਗੁਰੂ ਹਰਸਹਾਏ ਹਲਕੇ ਵਾਲਿਓ, ਫਾਜ਼ਿਲਕਾ ਹਲਕੇ ਵਾਲਿਓ, ਅਬੋਹਰ ਹਲਕੇ ਵਾਲਿਓ ਤੇ ਫਿਰੋਜ਼ਪੁਰ ਹਲਕੇ ਵਾਲਿਓ, ਇਹ ਗੱਲਾਂ ਕੰਨ 'ਚ ਪਾ ਲਿਆ ਜੇ। ਮੈਂ ਗਰੰਟੀ ਨਾਲ ਕਹਿਣਾ ਕਿ ਮੇਰੀ ਔਕਾਤ ਨਹੀਂ ਤੁਹਾਨੂੰ ਕੁਛ ਦੇਣ ਦੀ, ਤੁਹਾਡੀ ਔਕਾਤ ਆ ਕਿਸੇ ਭਿਖਾਰੀ ਨੂੰ ਰਾਜਾ ਬਣਾਉਣ ਦੀ, ਤੁਹਾਡੀ ਔਕਾਤ ਆ ਕਿਸੇ ਰਾਜੇ ਨੂੰ ਭਿਖਾਰੀ ਬਣਾਉਣ ਦੀ। ਤੁਹਾਡੇ ਹੱਥਾਂ ਦੇ ਵਿੱਚ ਪਾਵਰ ਆ ਔਰ ਮੈਂ ਕੋਈ ਰਾਜਾ ਨਹੀਂ ਬਣਨਾ ਚਾਹੁੰਦਾ। ਮੈਂ ਅੱਜ ਵੀ ਤੁਹਾਡੇ ਪਿਆਰ ਦਾ ਭਿਖਾਰੀ ਹਾਂ ਤੇ ਮੈਂ ਕੱਲ੍ਹ ਨੂੰ ਵੀ ਤੁਹਾਡੇ ਪਿਆਰ ਦਾ ਮੰਗਤਾ ਹੀ ਰਹਿਣਾ ਚਾਹੁੰਦਾ। ਔਰ ਮੇਰੀ ਇੰਨੀ ਕੁ ਬੇਨਤੀ ਆ, ਤੁਸੀਂ ਆਪਦੇ ਬੱਚਿਆਂ ਦੇ, ਮੈਂ ਤੁਹਾਡੇ ਬੱਚਿਆਂ ਬਾਰੇ ਗੱਲ ਕਰਨੀ ਆ, ਇੱਕ ਵਾਰ ਮੌਕਾ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।